ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ ਸੱਚਮੇਲ ਨਿਊਜ਼ ਪੰਜਾਬ। ਮੈਂ ਵਿੱਕੀ ਵਿਰਕ ਇਸ ਟਾਈਮ ਘੱਗੇ ਗੁਰਦੁਆਰਾ ਸਾਹਿਬ ਦੇ ਵਿੱਚ ਮੌਜੂਦ ਹਾਂ। ਇੱਥੇ DC ਸਾਹਿਬ ਵੀ ਆਏ ਹੋਏ ਸੀ ਔਰ ਕੁਝ ਅਧਿਕਾਰੀ ਖੇਤੀ ਮਹਿਕਮੇ ਦੇ ਉਹ ਵੀ ਆਏ ਹੋਏ ਸੀ। ਉਹਨਾਂ ਨੇ ਜਾਣੀ ਕਿ ਇੱਥੋਂ ਦੇ ਕਿਸਾਨਾਂ ਨੂੰ ਜਾਗਰੂਕ ਕੀਤਾ ਕਿ ਜਿਹੜੀ ਆਉਣ ਵਾਲੀ ਫਸਲ ਹੈ, ਜੋ ਫਸਲ ਪੱਕ ਕੇ ਤਿਆਰ ਹੋਣ ਨੂੰ ਤਿਆਰ ਹੈ, ਜੋ ਝੋਨੇ ਦੀ ਰਹਿੰਦ ਖੂੰਹਦ ਨੂੰ ਅੱਗ ਨਾ ਲਾਈ ਜਾਵੇ ਔਰ ਉਹਦਾ ਕਿਸੇ ਹੋਰ ਤਰੀਕੇ ਨਾਲ ਉਹਦਾ ਜਿਹੜਾ ਹੱਲ ਕੀਤਾ ਜਾਵੇ। ਇਸ ਲਈ ਇੱਥੇ ਸਾਰੇ ਕਿਸਾਨ ਆਗੂ ਵੀ, ਜਿਹੜੇ ਕਿਸਾਨ ਨੇ ਘੱਗੇ ਦੇ, ਉਹ ਵੀ ਇੱਕ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋਏ ਸੀ। ਆਪਾਂ ਇਹਨਾਂ ਨਾਲ ਸਾਰਿਆਂ ਨਾਲ ਗੱਲਬਾਤ ਵੀ ਕਰਦੇ ਹਾਂ।
ਅੱਜ ਜਿਹੜਾ ਇਸ਼ੂ ਹੈ ਆਪਣਾ, ਕਿਸਾਨਾਂ ਦੀਆਂ ਸਮੱਸਿਆ ਸੁਣਨ ਵਾਸਤੇ ਇੱਥੇ DC ਸਾਹਿਬ ਪਹੁੰਚੇ। ਜਿਹੜੀਆਂ ਗੱਲਾਂ ਆਪਾਂ ਨੇ ਕਰਨੀਆਂ ਨੇ, ਉਹ ਕਿਸਾਨੀ ਦੇ ਨਾਲ ਹੀ ਸੰਬੰਧਿਤ ਹੋਣ। ਜਿਹੜੇ ਖੇਤੀ ਦੇ ਇਸ਼ੂ ਨੇ ਜੀ, ਇਹ ਸਾਡਾ ਪਾਤੜਾਂ ਬਲਾਕ ਹੈ ਜਿਹੜਾ ਬਾਰਡਰ ਦੇ ਉੱਤੇ ਪੈ ਗਿਆ। ਸਾਨੂੰ ਸੰਗਰੂਰ ਵੀ 50 ਕਿਲੋਮੀਟਰ ਪੈ ਗਿਆ, ਪਟਿਆਲਾ ਵੀ 50 ਕਿਲੋਮੀਟਰ ਪੈ ਗਿਆ। ਪਹਿਲਾਂ ਤਾਂ ਮੈਂ ਤੁਹਾਡੇ ਅੱਗ ਤੋਂ ਇਲਾਵਾ ਇੱਕ ਗੱਲ ਹੋਰ ਕਰਾਂਗਾ, ਜਿਹੜੀ ਸਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਡੀਏਪੀ ਦੀ ਬੜੀ ਸਮੱਸਿਆ ਹੈ। ਅਸੀਂ ਬਹੁਤ ਵਾਰੀ ਮਿਲ ਚੁੱਕੇ ਹਾਂ ਕਿ ਅਫਸਰਾਂ ਨੂੰ, ਡੀਏਪੀ ਦੀ ਘਾਟ ਆ ਜਿਹੜੀ ਸਾਡੀ ਬਹੁਤ ਵੱਡੀ ਹੈ, ਇੱਥੇ ਪੂਰੀ ਕੀਤੀ ਜਾਵੇ। ਵੀ ਇੱਥੇ ਘੱਗੇ ਦੇ ਵਿੱਚ ਅੱਗ ਸਾਰਿਆਂ ਨਾਲੋਂ ਜ਼ਿਆਦਾ ਲੱਗੀ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ, ਲੱਗੀ ਹੈ। ਇੱਥੇ ਪਿਛਲੇ ਵਾਰੀ ਵੀ ਸਾਨੂੰ ਤਹਿਸੀਲਦਾਰ ਸਾਹਿਬ ਨੇ ਹੀ ਬੁਲਾਏ ਸੀ, ਤੁਹਾਨੂੰ ਬੇਲਣ ਦਿੰਦੇ ਆ, ਅਸੀਂ ਵੀ ਰਹਿੰਦ ਖੂੰਹਦ ਚੱਕਾਂਗੇ, ਪਰ ਅੱਜ ਤਾਈਂ ਸਾਡੇ ਫੋਨ ਨਹੀਂ ਕਿਸੇ ਨੇ ਚੱਕੇ। ਆਹ ਖੇਤੀਬਾੜੀ ਵਾਲੇ ਖੜੇ ਨੇ, ਆ ਮੁੰਡੇ ਇੱਥੇ ਦਿੰਦੇ ਰਹੇ ਸਾਨੂੰ। ਇਹ ਤਹਿਸੀਲਦਾਰ ਸਾਹਿਬ ਦਾ ਦੇ ਦਿਆ ਕਰਨ, ਇਹ ਐਸਡੀਐਮ ਸਾਹਿਬ ਦਾ ਦੇ ਦਿਆ ਕਰਨ, ਗਾਹਾਂ ਦੀ ਗਾਹਾਂ ਦੇਈ ਜਾਣ ਤੇ ਫੋਨ, ਪਰ ਇੱਥੇ ਬੇਲਣ ਨਹੀਂ ਆਏ। ਪਰ ਉਹ ਸਮੱਸਿਆ ਅਸੀਂ ਅੱਗ ਲਾਉਣ ਤੋਂ ਬਿਨਾਂ ਉਹ ਸਮੱਸਿਆ ਹੈਗੀ ਸਾਡੀ। ਇਹ ਸਮੱਸਿਆ ਨੂੰ ਦੂਰ ਕਰਨ ਵਾਸਤੇ ਅੱਜ ਤੁਸੀਂ ਆਏ ਹੋ। ਕਿੰਨੇ ਸਾਨੂੰ ਬੇਲਣ ਦਿੰਦੇ ਹੋ? ਇੱਥੇ ਸਾਡੇ ਘੱਗੇ ਦਾ 5300 ਏਕੜ ਜ਼ਮੀਨ ਹੈ ਘੱਗੇ ਦੀ। ਕਿਉਂ ਨਹੀਂ ਗੁੱਲੀ ਡੰਡੇ ਦੀ ਦਵਾਈ ਸਾਨੂੰ ਵਧੀਆ ਲਿਆ ਕੇ ਦੇ ਸਕਦਾ? ਹੁਣ ਜਿਹੜੀ ਜੀਰੀ ਵੱਢਣੀ ਹੈ 25 ਤਰੀਕ ਤੋਂ, 11ਵੇਂ ਦੀ, 10ਵੇਂ ਦੀ 25 ਤਰੀਕ ਤੋਂ ਬਾਅਦ ਵੱਢਣੀ ਹੈ। ਫਰਜ਼ ਕਰੋ ਸਾਨੂੰ ਤੁਸੀਂ ਬੇਲਣ ਦੇਤਾ ਇੱਕ, 8 ਦਿਨਾਂ ਦੇ ਵਿੱਚ ਕਰਚੇ ਸੁੱਕਣਗੇ, 10 ਦਿਨ ਉਹ ਚੱਕਣ ਨਾ ਆਇਆ। ਤੁਹਾਡਾ ਖੇਤੀਬਾੜੀ ਮਹਿਕਮਾ ਆਪਣਾ ਕਹਿੰਦਾ ਹੈ ਵੀ 10ਵਾਂ ਦਾ ਪਿਛਲਾ ਹਫ਼ਤਾ, 11ਵਾਂ ਦਾ ਪਹਿਲਾ ਹਫ਼ਤਾ ਕਣਕ ਦੀ ਬਿਜਾਈ ਸ਼ੁਰੂ ਹੋਣੀ ਚਾਹੀਦੀ। ਨਾ ਸਾਡੀ ਜ਼ਮੀਨ ਦਾ ਉਪਜਾਊ ਦਾ ਵਾਤਾਵਰਨ ਹੈ, ਸਾਡੇ ਜੀਵ ਜੰਤੂ ਮਿੱਤਰ ਨੇ, ਉਹ ਨਾ ਮਰਨ। ਕੋਈ ਕਿਸੇ ਨੂੰ ਵੀ ਚਾਅ ਨਹੀਂ, ਹੱਥ ਖੜੇ ਕਰਾ ਕੇ ਦੇਖ ਲਓ ਵੀ ਅੱਗ ਲਾਉਣ ਦਾ ਚਾਅ ਹੈ।
ਮਜਬੂਰੀ ਹੈ, ਕਿੰਨੇ ਸਾਨੂੰ ਬੇਲਰ ਦਿੰਦੇ ਹੋ? ਕਾਏ ਦਿਨਾਂ 'ਚ ਸਾਡਾ ਜਿਹੜਾ ਲਾਂਗਾ ਹੈ ਕੱਟ ਕੇ ਜੇ ਕੋਈ ਗੱਠਾਂ ਬਣਾ ਜੂਗਾ ਤਾਂ ਹਫਤਾ ਹਫਤਾ, ਦੋ ਦੋ ਹਫਤੇ ਆਉਂਦਾ ਨਹੀਂ। ਕਿੰਨੇ ਦਿਨ ਦਾ ਸਾਡੇ ਨਾਲ ਐਗਰੀਮੈਂਟ ਕਰਦੇ ਹੋ? ਅਸੀਂ ਅੱਗ ਲਾਉਣ ਨੂੰ ਕੋਈ ਵੀ ਬੰਦਾ ਤਿਆਰ ਨਹੀਂ।
ਸੁਝਾਅ ਦਿੱਤੇ ਸੀਗੇ ਉਸ ਟਾਈਮ ਵੀ ਜਿਵੇਂ ਆਪਾਂ ਪਰਾਲੀ ਨੂੰ ਪਲਟ ਕੇ ਬੀਜਦੇ ਹਾਂ ਤੇ ਖਰਚਾ ਬਹੁਤ ਜ਼ਿਆਦਾ ਹੋ ਜਾਂਦਾ ਹੈ। ਤੇ ਜਿਹੜੀ ਪਿਛਲੀ ਭਗਵੰਤ ਮਾਨ ਸਰਕਾਰ, ਇਹਨਾਂ ਨੇ ਵੀ ਕਿਹਾ ਸੀਗਾ ਵੀ ਅਸੀਂ ਜਿਹੜਾ ਵੀ ਕਿਸਾਨ ਅੱਗ ਨਹੀਂ ਲਾਊਗਾ, ਪਰਾਲੀ ਨਹੀਂ ਜਲਾਊਗਾ, ਉਹਨੂੰ ਆਰਥਿਕ ਮਦਦ ਦਿੱਤੀ ਜਾਊਗੀ, ਭੱਤੇ ਦਿੱਤੇ ਜਾਣਗੇ। ਪਰ ਉਹ ਅਖਬਾਰਾਂ 'ਚ ਹੀ ਬਿਆਨ ਰਹਿ ਗਏ ਨੇ, ਕਿਸੇ ਨੇ ਇਸ ਚੀਜ਼ ਦਾ ਕੋਈ ਖਿਆਲ ਨਹੀਂ ਕੀਤਾ। ਇਸ ਦੇ ਉਲਟ ਜਿਹੜੀ ਗੱਲ ਮੈਂ ਕਰਨ ਵਾਸਤੇ ਆਇਆ, ਠੀਕ ਹੈ, ਬੇਲਰ ਦੇ ਦੇਣਗੇ, ਪਰਾਲੀ ਦੀਆਂ ਗੱਠਾਂ ਬੰਨ੍ਹ ਕੇ ਖੇਤ ਦਾ ਲਤਾੜਾ ਵੀ ਪੈ ਜਾਊਗਾ, ਆਪਣੀ ਪਰਾਲੀ ਚੱਕ ਕੇ ਖੇਤ ਬੰਜਰਤਾ ਵੱਲ ਜਾ ਰਹੇ ਨੇ, ਉਹ ਵੀ ਹੋ ਜਾਏਗਾ। ਉਸ 'ਚ ਕੀ ਹੈ, ਸਰਕਾਰ ਕੀ ਕਰ ਰਹੀ ਹੈ, ਸਬਸਿਡੀਆਂ ਜਿਹੜੀਆਂ ਨੇ ਉਹ ਪਰਾਲੀ ਦੀਆਂ ਫੈਕਟਰੀ ਇੰਡਸਟਰੀ ਨੂੰ ਦਿੱਤੀਆਂ ਜਾ ਰਹੀਆਂ ਨੇ ਬਹੁਤਾਤ 'ਚ, ਤੇ ਉਹ ਵੀ ਪਰਾਲੀ ਨੂੰ ਜਿਹੜਾ ਗਾਲਦੇ ਨੇ ਉੱਥੇ, ਜਾਂ ਤਾਂ ਉਹ ਫੈਕਟਰੀਆਂ ਨੂੰ ਵੇਚ ਕੇ ਉੱਥੇ ਵੀ ਸੜਦੀ ਹੈ, ਤੇ ਦੂਸਰਾ ਜੇ ਉੱਥੇ ਗਲਦੀ ਵੀ ਹੈ ਤਾਂ ਇਸ ਤਰ੍ਹਾਂ ਦੇ ਕੈਮੀਕਲ ਉੱਥੇ ਯੂਜ਼ ਹੁੰਦੇ ਨੇ ਜਿਹੜੇ ਫੇਰ ਦੁਬਾਰ ਤੋਂ ਆਪਣੀ ਧਰਤੀ 'ਚ ਜਾ ਕੇ ਆਪਣੇ ਪਾਣੀ ਨੂੰ, ਆਪਣੇ ਵਾਤਾਵਰਨ ਨੂੰ ਪ੍ਰਦੂਸ਼ਣ ਕਰਦੇ ਨੇ। ਤੇ ਜਿਹੜਾ ਸਭ ਤੋਂ ਵਧੀਆ ਹੱਲ ਹੈ, ਸਾਡੀਆਂ ਕਿਸਾਨ ਜਥੇਬੰਦੀਆਂ ਨੇ 200 ਰੁਪਏ ਪਰ ਕੁਆਂਟਲ ਮੰਗ ਕੀਤੀ ਹੋਈ ਹੈ ਸਰਕਾਰਾਂ ਤੋਂ ਕਿ ਸਾਨੂੰ 200 ਰੁਪਏ ਕੁਆਂਟਲ, ਜੇ ਸਾਡੀ 35-40 ਕੁਆਂਟਲ ਜੀਰੀ ਹੈ ਤਾਂ 7 ਤੋਂ 8000 ਰੁਪਏ ਸਾਨੂੰ ਭੱਤੇ ਦਿਓ, ਅਸੀਂ ਉਹਦਾ ਪ੍ਰਬੰਧ ਆਪ ਕਰ ਲਾਂਗੇ ਜੀ। ਫੈਕਟਰੀ ਇੰਡਸਟਰੀ ਨੂੰ ਵੀ ਤਾਂ ਦੇ ਹੀ ਰਹੇ ਹਾਂ, ਸਾਡੇ ਖੇਤਾਂ ਦੀ ਉਪਜ ਵੀ ਜਿਹੜੀ ਆ ਉਹ ਵਧੂਗੀ, ਸਾਨੂੰ ਫਰਟੀਲਾਈਜ਼ਰ ਦੀ ਵੀ ਡਿਮਾਂਡ ਜਿਹੜੀ ਉਹ ਘਟ ਜਾਏਗੀ।
ਸਾਡੇ ਇਸ ਏਰੀਏ ਦੇ ਵਿੱਚ ਕਈ ਪਿੰਡਾਂ ਦੇ ਵਿੱਚ ਗੜੇਮਾਰੀ ਹੋਈ, ਪਟਵਾਰੀ ਸਾਹਿਬ ਆਏ, ਉਹਨਾਂ ਨੇ ਗਰਦੌਰੀ ਵੀ ਕਰੀ। ਗਰਦੌਰੀ ਕਰਨ ਤੋਂ ਬਾਅਦ ਪਤਾ ਨਹੀਂ ਕਿਉਂ ਉਹਦਾ ਕੁਛ ਵੀ ਨਹੀਂ ਬਣਿਆ। ਇਹ ਗੱਲ ਹੈ ਜਿਹੜੀ ਮੈਂ ਤੁਹਾਡੇ ਧਿਆਨ ਦੇ ਵਿੱਚ ਲੈਣਾ ਚਾਹੁੰਦਾ ਸੀ। ਇੱਥੇ ਅੱਧੀ, ਮਤਲਬ ਹੈ 50% ਤੋਂ ਵੀ ਘੱਟ ਕਈ ਲੋਕਾਂ ਦਾ ਝਾੜ ਨਿਕਲਿਆ। ਇੱਕ ਇਹੋ ਜਿਹਾ ਬੰਦਾ ਰੋਂਦਾ ਦੇਖਿਆ ਮੈਂ, ਜਿਹਦੀ ਜ਼ਮੀਨ ਠੇਕੇ ਤੇ ਲਈ ਸੀ, ਜਦੋਂ ਉਸਦੀ ਗੜੇਮਾਰੀ ਨਾਲ ਫਸਲ ਮਰ ਗਈ, ਉਹ ਬੰਦਾ ਰੋ ਰਿਹਾ ਸੀ। ਔਰ ਉਹਦੇ ਕਨੀ ਦੇਖ ਕੇ ਮੇਰਾ ਵੀ ਰੋਣਾ ਨਿਕਲਿਆ। ਪਰ ਉਸ ਤੋਂ ਬਾਅਦ ਇਹ ਕਹਿਣਾ ਵੀ ਕਿਸਾਨਾਂ ਦੀ ਫੌਰੀ ਤੌਰ ਤੇ ਪੂਰੀ ਇਮਾਨਦਾਰੀ ਨਾਲ ਬਾਂਹ ਫੜਨ ਦੀ ਜ਼ਰੂਰਤ ਹੈ। ਇਸ ਕਰਕੇ ਅਸੀਂ ਧਿਆਨ ਦਿਵਾਉਣਾ ਚਾਹੁੰਦੇ ਹਾਂ ਕਿਸਾਨਾਂ ਦੀਆਂ ਸਮੱਸਿਆਵਾਂ ਲਈ DC ਸਾਹਿਬ ਪਹਿਲ ਦੇ ਆਧਾਰ ਦੇ ਉੱਤੇ ਇਹਨਾਂ ਦੀਆਂ ਸਮੱਸਿਆਵਾਂ ਨੂੰ ਸੁਣਿਆ ਜਾਵੇ। ਤੁਹਾਡਾ ਧੰਨਵਾਦ।
ਸਤਿ ਸ੍ਰੀ ਅਕਾਲ। ਆਪਣੇ ਬਜ਼ੁਰਗ ਸਾਰੇ ਕਿਸਾਨ ਸਾਡੇ ਆਏ ਨੇ ਤੇ ਬਹੁਤ ਹੀ ਚੰਗੀ ਤਰੀਕੇ ਨਾਲ ਇਹਨਾਂ ਨੇ ਗੱਲ ਕੀਤੀ, ਪ੍ਰਧਾਨ ਜੀ ਨੇ ਵੀ ਗੱਲ ਕੀਤੀ। ਤੇ ਮੈਂ ਇੱਕ ਇੱਕ ਕਰਕੇ ਤੁਹਾਡੇ ਜਿਹੜੇ ਇਸ਼ੂਜ਼ ਹੈ ਉਹਦੇ ਬਾਰੇ ਗੱਲ ਕਰਦਾ। ਇੱਕ ਪਹਿਲਾ ਬਾਬਾ ਜੀ ਨੇ ਹੁਣੇ ਹੀ ਕਿਹਾ ਕਿ ਕੋਈ ਲਾਸਟ ਟਾਈਮ ਜਿਹੜਾ ਹੈਗਾ ਨੁਕਸਾਨ ਹੋਇਆ ਸੀ ਫਸਲਾਂ ਦਾ, ਤਾਂ ਉਹਦਾ ਗਿਰਦਾਵਰੀ ਹੋ ਗਈ ਸੀ। ਤੇ ਇਹਨਾਂ ਨੇ, ਤਹਿਸੀਲਦਾਰ ਸਾਹਿਬ ਕਹਿ ਰਹੇ ਕਿ ਮੈਂ ਰਿਪੋਰਟ ਭੇਜੀ ਹੈਗੀ ਹੈ। ਜੇ ਇਹਨਾਂ ਨੇ ਰਿਪੋਰਟ ਭੇਜੀ ਹੈਗੀ ਹੈ, ਮੈਂ ਅੱਗੇ ਵੀ ਭੇਜੀ ਹੈ। ਸਾਡੇ ਕੋਲ ਕੁਝ ਪੈਸੇ ਪਿਛਲੇ ਹਫਤੇ ਆਏ ਨੇ, ਉਹ ਮੈਂ ਚੈੱਕ ਕਰ ਲੈਣਾ ਕਿ ਉਹਦੇ ਵਿੱਚ ਤੁਹਾਡਾ ਪਿੰਡ ਹੈ ਜਾਂ ਨਹੀਂ। ਜੇ ਇਸ ਪਿੰਡ ਦੇ ਆ ਚੁੱਕੇ ਨੇ ਤਾਂ ਫਿਰ ਮੈਂ ਇਹਨਾਂ ਨੂੰ ਟ੍ਰਾਂਸਫਰ ਕਰਕੇ ਤੁਹਾਡੇ ਪੇਮੈਂਟ ਹੋ ਜਾਊਗੀ। ਜੇ ਨਹੀਂ ਆਏ ਤਾਂ ਮੈਂ ਫਾਲੋ ਅਪ ਕਰ ਲੈਣਾ, ਪਰ ਉਹ ਪੈਸੇ ਇਹਨਾਂ ਨੇ ਰਿਪੋਰਟ ਭੇਜੀ ਹੈ ਤਾਂ ਪੈਸੇ ਜ਼ਰੂਰ ਆ ਜਾਣਗੇ। ਮੈਂ ਪਿਛਲੇ ਸਾਲ ਜਿਹੜੀ ਵੀ ਹੋਈ ਸੀ, ਉਹਦੀ ਮੈਂ ਰਿਪੋਰਟ ਭੇਜਤੀ ਸੀ। ਹੁਣ ਇਹਦਾ ਵਾਲਾ ਪਿੰਡ ਦਾ ਗਿਆ ਕਿ ਨਹੀਂ, ਉਹ ਇੱਕ ਵਾਰੀ ਮੈਨੂੰ ਵੈਰੀਫਾਈ ਕਰਨਾ ਪਵੇਗਾ। ਬਟ ਸਾਡੇ ਕੋਲ ਕੁਝ ਪੈਸੇ ਪਿਛਲੇ ਹਫਤੇ ਆਏ ਨੇ ਜਿਹੜੇ ਪਿਛਲੇ ਸਾਲ ਦੇ ਨੁਕਸਾਨ ਦੇ।
ਸਾਨੂੰ ਤਾਂ 3 ਮਹੀਨੇ ਹੋਏ ਜੀ ਕਹਿੰਦੇ ਨੇ ਵੀ ਰਿਪੋਰਟ ਬਾਕੀ, ਹੁਣ ਦੇਖੋ।
ਰਿਪੋਰਟ ਆਈ ਹੈ ਨਾ ਮੇਰੇ ਕੋਲ? ਹਾਂ, ਤਾਂ ਫਿਰ ਗਈ ਹੈ, ਤਾਂ ਫਿਰ ਤਾਂ ਮੋਸਟ ਪ੍ਰੋਬੇਬਲੀ ਤੁਹਾਡਾ ਪੈਸਾ ਜਿਹੜਾ ਹੈਗਾ ਉਹ ਆ ਗਿਆ ਹੋਣਾ।
ਜੀ ਸਾਨੂੰ ਤਾਂ।
ਜੇ ਨਹੀਂ ਆਇਆ ਹੋਏਗਾ ਤਾਂ ਫਿਰ ਆ ਹੀ ਜਾਏਗਾ ਮਹੀਨੇ ਇੱਕ ਵਿੱਚ, ਕਿਉਂਕਿ ਉੱਥੇ ਮੀਟਿੰਗ ਹੁੰਦੀ ਹੈ ਚੀਫ ਸੈਕਟਰੀ ਸਾਹਿਬ ਦੀ ਨਿਗਰਾਨੀ ਦੇ ਵਿੱਚ। ਉਹਦੇ ਬਾਅਦ ਫਿਰ ਮੀਟਿੰਗ ਦੇ ਬਾਅਦ ਹੀ ਪੈਸੇ ਰਿਲੀਜ਼ ਹੁੰਦੇ ਨੇ, ਉਹ ਆ ਜਾਣਗੇ, ਉਹਦਾ ਕੋਈ ਇਸ਼ੂ ਨਹੀਂ।
ਧੰਨਵਾਦ।
ਦੂਜਾ ਜਿਹੜਾ ਤੁਹਾਡਾ ਸੀਗਾ ਉਹ ਹੈ ਖਾਦ ਦਾ ਮਸਲਾ। ਖਾਦ ਦਾ ਮਸਲਾ ਜਿਹੜਾ ਹੈਗਾ ਉਹ ਸਿਰਫ ਪਟਿਆਲੇ ਦਾ ਨਹੀਂ ਹੈ, ਪੰਜਾਬ ਦਾ ਨਹੀਂ ਹੈ, ਭਾਰਤ ਦਾ ਮਸਲਾ ਬਣਿਆ ਹੋਇਆ ਹੈ, ਕਿਉਂਕਿ ਇਹਦੇ ਵਿੱਚ ਇੰਪੋਰਟ ਦਾ ਇਸ਼ੂ ਹੈ ਤੇ ਉਹ ਇੰਪੋਰਟ ਜਿਹੜਾ ਹੈਗਾ ਉਹ ਭਾਰਤ ਸਰਕਾਰ ਡਿਸਾਈਡ ਕਰਦੀ ਹੈ। ਤੇ ਇਹਦੇ ਬਾਰੇ ਆਪਣੇ ਜਿਹੜੇ ਐਡੀਸ਼ਨਲ ਚੀਫ ਸੈਕਟਰੀ ਸਾਹਿਬ ਨੇ, ਉਹ ਹਫਤਾ ਪਹਿਲਾਂ ਦਿੱਲੀ ਵੀ ਗਏ ਤੇ ਉੱਥੇ ਮਿਨਿਸਟਰ ਸਾਹਿਬ ਦੇ ਨਾਲ ਉਹਨਾਂ ਦੀ ਗੱਲ ਵੀ ਹੋਈ ਹੈ ਕਿ ਪੰਜਾਬ ਵਿੱਚ ਸਾਨੂੰ ਡੀਏਪੀ ਦੀ ਬੜੀ ਪ੍ਰੋਬਲਮ ਆ ਰਹੀ ਹੈ ਤੇ ਇਹਦੇ ਵਾਸਤੇ ਐਕਸਟਰਾ ਰੈਕਸ ਦੇ ਦਿੱਤੇ ਜਾਣ। ਤੇ ਉਹਦੇ ਬਾਰੇ ਵੀ ਸਰਕਾਰ ਜਿਹੜੀ ਹੈਗੀ ਹੈ ਉਹ ਚਿੰਤਿਤ ਹੈਗੀ ਹੈ, ਪਰ ਕਿਉਂਕਿ ਸਰਕਾਰ ਦੇ ਆਪਣੇ ਕੰਟਰੋਲ ਵਿੱਚ ਨਹੀਂ ਹੈਗਾ, ਭਾਰਤ ਸੈਂਟਰਲ ਗਵਰਨਮੈਂਟ ਦੇ ਕਬਜ਼ੇ ਵਿੱਚ ਹੈਗਾ ਕਿ ਉਹ ਕਿਸ ਤਰੀਕੇ ਨਾਲ ਡਿਸਾਈਡ ਕਰਦੇ ਹੈ, ਟਾਈ ਅਪ ਕਰਦੇ ਹੈ। ਜਿਵੇਂ ਜਿਵੇਂ ਆਊਗਾ ਤਾਂ ਉਹਦਾ ਵੀ ਤੁਹਾਡੇ ਕੋਲ ਪਹੁੰਚ ਜਾਏਗਾ। ਠੀਕ। ਤੇ ਮੇਰੀ ਬੇਨਤੀ ਇਹ ਹੈ ਕਿ ਜਿਹੜੇ ਆਪਣੇ ਵੱਡੇ ਕਿਸਾਨ ਨੇ, ਉਹ ਘੱਟੋ ਘੱਟ 1 ਏਕੜ, 2 ਏਕੜ, ਬਸ 1 ਜਾਂ 2 ਏਕੜ ਤੁਸੀਂ ਸਰਫੇਸ ਸੀਡਰ ਇਸ ਵਾਰ ਇਸਤੇਮਾਲ ਕਰੋ। 1 ਏਕੜ, 2 ਏਕੜ ਤੋਂ ਬਹੁਤ ਜ਼ਿਆਦਾ ਨਹੀਂ। ਦੇਖੋ, ਇਹ ਮਸਲਾ ਜਿਹੜਾ ਹੈਗਾ ਉਹ ਅੱਜ ਦਾ ਨਹੀਂ ਹੈ, ਮਸਲਾ ਹੈ ਨਵੀਂ ਪੀੜ੍ਹੀ ਦਾ, ਮਸਲਾ ਹੈ ਤੁਹਾਡੇ ਸਾਰੀ ਆਗੇ ਦੀ ਜ਼ਰੂਰੀਆਤ ਦਾ। ਉਹਦੇ ਵਿੱਚ ਖਰਚਾ ਵੀ ਕੁਝ ਨਹੀਂ, ਜਿਵੇਂ ਮੈਂ ਕਿਹਾ ਕਿ ਜਿਹੜਾ ਨਾਰਮਲ ਖਰਚਾ ਤੁਹਾਡਾ ਆਂਦਾ ਹੈ ਉਸ ਤੋਂ ਘੱਟ ਖਰਚਾ ਹੈ। ਮਸ਼ੀਨ ਜਿਹੜੀ ਹੈਗੀ ਹੈ ਲੱਖ ਰੁਪਏ ਦੀ ਹੈ, ਉਹ ਆਪਾਂ ਪ੍ਰੋਵਾਈਡ ਕਰ ਦੇਵਾਂਗੇ। ਤੁਸੀਂ 1 ਏਕੜ, 2 ਏਕੜ, ਟੋਟਲ ਮਿਲਾ ਕੇ ਪਿੰਡ ਵਿੱਚ 20-30 ਏਕੜ ਉਹ ਮਸ਼ੀਨ ਦੇ ਨਾਲ ਕੋਸ਼ਿਸ਼ ਕਰ ਲਿਓ। ਆਪਾਂ ਤੁਹਾਨੂੰ ਇੱਕ ਬੰਦਾ ਵੀ ਦੇ ਦੇਣੇ ਆ ਜੋ ਤੁਹਾਨੂੰ ਟੈਕਨੀਕਲੀ ਸਮਝਾ ਵੀ ਦੇਵੇਗਾ ਕਿਵੇਂ ਕਰਨਾ ਹੈ।
ਇੱਥੇ ਆਏ ਸੀ ਵੀ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਜੀਰੀ ਦਾ ਕਟਾਈ ਕਰਨੀ ਹੈ, ਉਹਨਾਂ ਨੂੰ ਜਿਹੜੀ ਰਹਿੰਦ ਖੂੰਹਦ ਨੂੰ ਅੱਗ ਲਾਉਣੀ ਹੈ ਵੀ ਤੁਸੀਂ ਨਾ ਲਾਓ। ਅਸੀਂ ਉਹਨਾਂ ਨੂੰ ਦੋ ਤਿੰਨ ਸਵਾਲ ਪੁੱਛੇ ਸੀ ਵੀ ਇੱਕ ਪਾਸੇ ਸਰਕਾਰ ਕਹਿੰਦੀ ਹੈ ਵੀ ਅਸੀਂ ਸਬਸਿਡੀਆਂ ਤੇ ਇੰਨੇ ਬੇਲਰ ਦੇਤੇ, ਵੀ ਸਾਡੇ ਪਿੰਡ ਵਾਸਤੇ ਤੁਸੀਂ ਕਿੰਨੇ ਬੇਲਰ ਦਿੰਦੇ ਹੋ? 4000 ਕਿੱਲਾ ਸਾਡੇ ਤਕਰੀਬਨ ਜੀਰੀ ਦਾ ਹੈ, 20 ਕਿੱਲੇ ਇੱਕ ਬੇਲਰ ਜਿਹੜਾ ਉਹ ਸਫਾਈ ਕਰਦਾ, ਵੀ ਬਾਕੀ ਕਿੰਨੇ ਦਿਨਾਂ 'ਚ ਉਹ ਕਰੂਗਾ? ਅਸੀਂ ਬਿਲਕੁਲ ਅੱਗ ਲਾਉਣ ਨੂੰ ਤਿਆਰ ਨਹੀਂ ਹੈਗੇ ਵੀ ਅੱਗ ਲਾਵਾਂਗੇ। ਸਾਨੂੰ ਅੱਗ ਲਾਉਣੀ ਕੋਈ ਚੰਗੀ ਨਹੀਂ। ਸਾਡੇ ਨੌਜਵਾਨਾਂ ਦੀ, ਬੇਟਿਆਂ ਦੀ, ਧੀਆਂ ਦੀ ਜਿਹੜੀ 1% ਸੀਜ਼ਨ ਦੇ, ਇੱਕ ਸੀਜ਼ਨ ਦੇ ਵਿੱਚ ਸਾਡੀ ਨਿਗਾਹ ਚਲੀ ਜਾਂਦੀ ਹੈ। ਅਸੀਂ ਬਹੁਤ ਬਚਤ ਕਰਦੇ ਹਾਂ, ਪਰ ਸਾਨੂੰ ਇਹੀ ਗੱਲਾਂ, ਤੁਸੀਂ ਰੂਟਾਵੀਟਰ ਕਿਸੇ ਨੂੰ ਉਧਾਰਾ ਲੈ ਲਓ, ਕਿਸੇ ਨੂੰ ਹੈਪੀ ਸੀਡਰ ਉਧਾਰਾ ਦੇ ਦਿਓ, ਪਰ ਉਧਾਰਾ ਅੱਜ ਦੀ ਜ਼ਮਾਨੇ ਦੇ ਵਿੱਚ ਕੌਣ ਦਿੰਦਾ ਹੈ? ਪੈਸਾ ਅਗਲਾ 1.5 ਲੱਖ ਰੁਪਇਆ ਲਾ ਕੇ ਇੱਕ ਦੂਜੇ ਨੂੰ ਕੌਣ ਤੁੜਵਾਉਂਦਾ ਹੈ? ਇਹਦੇ ਵਿੱਚ ਸਾਡਾ ਅੱਜ DC ਸਾਹਿਬ ਨੇ ਕੋਈ ਵੀ ਮਸਲਾ ਹੱਲ ਨਹੀਂ ਕੀਤਾ, ਸਿਰਫ ਗੱਲਾਂ ਹੀ ਰਹਿ ਗਈਆਂ। ਉੱਥੇ ਫਲਾਣੀ ਚੀਜ਼ ਲਿਆਓ, ਫਲਾਣੇ ਥਾਂ 'ਤੇ ਆਈ ਹੋਈ ਹੈ, ਉਹਨੂੰ ਕੱਲਾ ਕੱਲਾ ਦਾਣਾ ਲਾ ਦੂ। ਨਾ ਉਹ ਅਸੀਂ ਦੇਖੀ, ਨਾ ਅਸੀਂ ਨੇ ਸੁਣਿਆ ਕਦੇ। ਇਹ ਗੱਲਾਂ ਦੇ ਵਿੱਚ ਤੰਤ ਘੱਟ ਹੀ ਲੱਗਦਾ ਸਾਨੂੰ। ਅਸੀਂ ਤਾਂ ਬੇਲਰ ਨੂੰ ਕਿਹਾ, ਦੂਸਰੇ ਨੰਬਰ ਕਿਹਾ ਵੀ ਅਸੀਂ ਆਪੇ ਸਮਾਰਾਂਗੇ, ਵੀ ਸਾਨੂੰ ਤੁਸੀਂ 200 ਰੁਪਏ ਕੁਇੰਟਲ ਹੈ ਜਿਹੜਾ ਬੋਨਸ ਜੀਰੀ ਤੇ ਸਰਕਾਰ ਉਹ ਮੁਹੱਈਆ ਕਰਾਵੇ, ਤਾਂ ਕਿ ਜਿਹੜੀ 20 ਕੁਇੰਟਲ ਜਾਂ 30 ਕੁਇੰਟਲ ਹੈਗੀ, ਅਸੀਂ 6000 7000 ਵਾਲੇ ਪਰਾਲੀ ਦਾ ਇੰਤਜ਼ਾਮ ਅਸੀਂ ਕਰਾਂਗੇ। ਜਾਂ ਸਾਨੂੰ ਜਿਹੜੀ ਉਤਲੀ ਪਰਾਲੀ ਹੈ ਮਸ਼ੀਨ ਥੱਲੋਂ ਦੀ ਕੱਢਦੀ ਹੈ, ਵੀ ਉਹ ਫੂਕਣ ਦੀ ਇਜਾਜ਼ਤ ਦਿੱਤੀ ਜਾਵੇ। ਇਸ ਦਾ ਥੋੜ੍ਹਾ ਜਿਹਾ ਹੁੰਗਾਰਾ ਭਰ ਗਿਆ ਵੀ ਇਹ ਅਸੀਂ ਉੱਤੇ ਜਾ ਕੇ ਇਸ ਗੱਲ ਕਰ ਲਾਂਗੇ ਵੀ ਸਾਨੂੰ ਜੇ ਉਹ ਫੂਕਣ ਦੇ ਤਾਂ ਤੁਹਾਨੂੰ ਜੁਰਮਾਨਾ ਨਹੀਂ ਲਾਵਾਂਗੇ, ਜੇ ਤੁਸੀਂ ਕਰਚਾ ਵੱਢ ਕੇ ਫੂਕੋਗੇ ਅਸੀਂ ਵੱਡੇ ਪੱਧਰ ਤੇ ਜੁਰਮਾਨਾ ਲਾਵਾਂਗੇ। ਅਗਰ ਜੇ ਸਾਨੂੰ ਬੇਲਰ ਨਾ ਮਿਲੇ, ਸਾਡੇ ਕੋਲ ਸੂਟਾ ਉਹ ਬੀਜਣ ਦਾ ਨਾ ਇੰਤਜ਼ਾਮ ਹੋਇਆ ਕੋਈ, ਫਿਰ ਤਾਂ ਦੇਖੋ ਅੱਗ ਲਾਉਣੀ ਪੈਣੀ ਹੈ। ਸਾਡੀ ਮਜਬੂਰੀ ਹੈ, ਸਾਨੂੰ ਚਾਅ ਨਹੀਂ ਹੈ। ਜੇ ਅਗਰ ਸਾਡੀ ਸਰਕਾਰ ਕੋਈ ਮਸਲਾ ਹੱਲ ਕਰਦੀ ਹੈ, ਬੇਲਰ ਦਿੰਦੀ ਹੈ ਜਾਂ ਸਾਨੂੰ ਉਸ ਉੱਤੋਂ ਤੋਂ ਇੱਕ ਲਾਈਨ ਫੂਕਣ ਦਿੰਦੀ ਹੈ, ਤਾਂ ਅੱਗ ਲਾਉਣ ਦਾ ਸਾਨੂੰ ਕੋਈ ਚਾਅ ਨਹੀਂ।
ਪਰਾਲੀ ਦੇ ਸੋਲਿਊਸ਼ਨ ਲਈ DC ਸਾਹਿਬ ਆਏ ਨੇ ਤੇ ਇਹਨਾਂ ਨੇ ਮੀਟਿੰਗ ਰੱਖੀ ਹੈ ਇੱਕ।